ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਨੂੰ ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਠੀਕ ਠਾਕ ਰੱਖੇ। ਅਸੀਂ ਵੀ ਪਰਮਾਤਮਾ ਦੀ ਮਿਹਰ ਨਾਲ ਠੀਕ ਠਾਕ ਹਾਂ ਜੀ। ਇਹੀ ਅਰਦਾਸਾਂ ਕਰਦੇ ਵਾਹਿਗੁਰੂ ਅੱਗੇ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਅਤੇ ਅੱਜ ਕਰਦੇ ਹਾਂ ਆਪਾਂ ਸਭ ਕੋਟੀ ਬੁਣੀ ਆ ਬੇਬੀ ਦੀ। ਤੁਸੀਂ ਕਹੋਗੇ ਇੱਕੋ ਹੀ ਰੰਗ ਬੁਣੀ ਜਾਂਦੇ ਆ। ਇਹ ਪਹਿਲਾਂ ਮੈਂ ਨੂੰਹ ਦੀ ਕੋਟੀ ਬੁਣੀ ਸੀ ਅਤੇ ਹੁਣ ਉਹ 'ਚ ਪੱਛਮ ਬਚ ਗਈ। ਮੇਰਾ ਭਤੀਜਾ ਹੈਗਾ ਸਾਲ ਕੁ ਦਾ, ਆਹ ਜਨਵਰੀ 'ਚ ਮੂਹਰੇ ਸਾਲ ਦਾ ਹੋ ਜਾਣਾ, ਉਹਦੇ ਲਈ ਬਣਾਈ ਆ। ਇਹਦੇ ਕਾਲਰ ਨਹੀਂ ਲਾਏ, ਇਸ ਤਰ੍ਹਾਂ ਬਣਾਤਾ ਇਹਨੂੰ ਫੱਟੀ ਰੱਖ ਕੇ, ਇਸ ਤਰ੍ਹਾਂ ਬਣਾਤਾ ਗਲਾ। ਆਹ ਦੇਖੋ, ਗਲਾ ਬਣ ਗਿਆ ਇਹਦਾ, ਇਸ ਤਰ੍ਹਾਂ ਬਣ ਗਿਆ ਗਲਾ। ਅਤੇ ਆਹ ਇਹਦੀਆਂ ਬਾਜੂ ਆ ਗਈ, ਬਾਹਾਂ ਆ ਗਈਆਂ ਇਹਦੀਆਂ। ਬਸ ਛੋਟੀ ਜਿਹੀ ਹੋ ਸਕਦਾ ਪਰ ਥੋੜ੍ਹੀ ਜਿਹੀ ਵੱਡੀ ਹੋਵੇ, ਪਰ ਆਪਾਂ ਜਿਵੇਂ ਸਾਲ ਕੁ ਦੇ ਬੱਚੇ ਦੇ ਹੁੰਦੀ ਆ ਉੱਦਾਂ ਹੀ ਬਣਾਈ ਆ। ਆਹ ਬਾਂਹ ਦੂਜੀ ਆ ਗਈ ਅਤੇ ਇਸ ਤਰ੍ਹਾਂ ਪਾਸਾ ਆ ਗਿਆ, ਥੱਲੇ ਨੀਚੇ ਵਾਲਾ ਪਾਸਾ ਆ ਗਿਆ ਬਾਰਡਰ ਵਾਲਾ। ਅਤੇ ਆਪਾਂ ਆਹ ਬੂਟ ਬੁਣੇ ਆ ਬੱਚੇ ਦੇ, ਬੇਬੀ ਦੇ, ਆਹ ਬੂਟ ਨਾਲ ਦੀ ਕੋਟੀ ਦੇ। ਇਸ ਤਰ੍ਹਾਂ ਡੋਰਾਂ ਪਾਤੀਆਂ, ਨਿਆਣਾ ਖੋਲ੍ਹਦਾ ਨਹੀਂ ਫਿਰ ਇਹਨੂੰ, ਅਤੇ ਐਂ ਕਸੇ ਜਾਂਦੇ ਆ ਇਹਦੇ ਨਾਲ। ਬਾਕੀ ਮੁੱਲ ਦੇ ਜਿਵੇਂ ਮਰਜ਼ੀ ਆਪਣੀ ਜਰਾਬਾਂ ਹੁੰਦੀਆਂ, ਪਰ ਇਹਨਾਂ ਦਾ ਨਿੱਘ ਅਲੱਗ ਹੀ ਹੁੰਦਾ। ਸਿਆਲ ਦੇ ਵਿੱਚ ਠੰਡ ਬਹੁਤ ਹੁੰਦੀ ਹੈ। ਆਹ ਇਹਦੇ ਬੂਟ ਬਣ ਗਏ ਅਤੇ ਆਹ ਟੋਪੀ ਬਣਤੀ ਉਹਦੇ ਨਾਲ ਦੀ, ਸਭ ਕੁਛ ਬਣਤਾ। ਆਹ ਟੋਪੀ ਆ, ਆਹ ਵਾਲੀ। ਇਹ ਮੈਂ ਬੱਚੇ ਦੇ ਲਿਫਾਫੇ 'ਚ ਪਾ ਕੇ ਗੋਲਾ ਪਾ ਤਾ, ਨਹੀਂ ਕੱਢਦੀ ਜਿਹੀ ਨਹੀਂ ਸੀਗੀ। ਇਹ ਟੋਪੀ ਆ ਇਹਦੀ, ਆਪਾਂ ਕੱਢ ਵੀ ਦਿੰਦੇ ਹਾਂ ਵਿੱਚ। ਆਹ ਟੋਪੀ ਹੈ ਇਹਦੀ ਬੇਬੀ ਦੀ। ਆਹ ਬੂਟ ਹੋ ਗਏ, ਕੋਟੀ ਹੋ ਗਈ, ਸਾਰਾ ਕੁਛ ਬਣ ਗਿਆ। ਅਤੇ ਹੁਣ ਇਰਾਦਾ ਤਾਂ ਸੀ ਵੀ ਕੋਈ ਪਜਾਮੀ ਜਾਂ ਪਜਾਮਾ ਜਿਹਾ ਬੁਣ ਦੇਵਾਂ, ਉਹ ਵੀ ਪੱਛਮ ਤਾਂ ਹਜੇ ਵੀ ਵਾਧੂ ਪਈ ਆ, ਗੋਲਾ ਜਿਹਾ ਵੀ ਕਿੱਡਾ ਪਿਆ, ਹਜੇ ਹੋਰ ਵੀ ਪਈ ਆ, ਪਰ ਉਹ ਨਿਆਣੇ ਦੀ ਨਹੀਂ ਠੀਕ ਰਹਿੰਦੀ। ਉਹ ਕੇਰਾਂ ਮਾੜੀ ਬੱਚੇ ਨੇ ਪਿਸ਼ਾਬ ਕਰ ਲਿਆ ਤਾਂ ਮੁੜ ਕੇ ਗਿੱਲੀ ਰਹਿ ਹੋ ਜਾਂਦੀ ਸਾਰਾ 2 ਦਿਨ। ਉਹ ਅੱਜ ਕੱਲ੍ਹ ਊਂ ਨਹੀਂ ਸੁੱਕਦੀ, ਭਲਾ ਮਸ਼ੀਨ ਦੇ ਵਿੱਚ ਵੀ ਸੁਕਾ ਲਵੋ, ਅਤੇ ਨਿਆਣੇ ਦੇ ਫਿਰ ਕੋਈ ਠੀਕ ਨਹੀਂ ਰਹਿੰਦੀ ਗੀ ਪਜਾਮੀ, ਤਾਂ ਨਹੀਂ ਬੁਣੀ। ਅਤੇ ਇਹ ਮੈਂ ਇਸ ਤਰ੍ਹਾਂ ਬਣਾਇਆ, ਮੈਨੂੰ ਤਾਂ ਬਹੁਤ ਵਧੀਆ ਲੱਗਿਆ। ਬਾਕੀ ਤੁਸੀਂ ਦੱਸਿਓ ਤੁਹਾਨੂੰ ਕਿਵੇਂ ਲੱਗਿਆ। ਅਤੇ ਪਹਿਲਾਂ ਉਹ ਕੋਟੀ ਬੁਣਤੀ ਸੀ ਨੂੰਹ ਦੀ ਅਤੇ ਉਹਦੇ 'ਚ ਪੱਛਮ ਬਚ ਗਈ। ਇਹ ਬੁਣਤੀ ਮੁੰਡੇ ਦਾ ਕੋਟੀ ਬੁਣਤੀ, ਟੋਪੀ ਅਤੇ ਬੂਟ ਬੁਣਤੇ। ਬੂਟ ਹੀ ਬਹੁਤ ਸੋਹਣੇ ਬਣੇ, ਨਿੱਕੇ ਨਿੱਕੇ, ਬਾਹਲੇ ਵਧੀਆ। ਸਾਈਡਾਂ ਕਿ ਥੋੜ੍ਹਾ ਥੋੜ੍ਹਾ ਹੁਣ ਕੋਈ ਕੋਈ ਡਿੰਗ ਜਿਹੀ ਭਰਦਾ। ਹਾਲੇ ਜਨਵਰੀ 'ਚ ਸਾਲ ਦਾ ਹੋਣਾ, ਹਾਲੇ ਛੋਟਾ ਹੈ ਥੋੜ੍ਹਾ ਜਿਹਾ ਉਹ। ਬਹੁਤ ਵਧੀਆ ਬਣੀ ਟੋਪੀ ਤਾਂ ਕਿੰਨੀ ਸੋਹਣੀ ਬਣੀ ਆ, ਦੇਖੋ। ਠੀਕ ਆ ਜੀ, ਬੰਦੇ ਨੂੰ ਜੇ ਕੁਛ ਆਉਂਦਾ ਹੋਵੇ ਤਾਂ ਘਰੇ ਥੋੜ੍ਹਾ ਬਹੁਤਾ ਕੰਮ ਕਰੀ ਜਾਂਦਾ ਬੰਦਾ, ਨਾਲ ਟਾਈਮ ਪਾਸ ਹੋਈ ਜਾਂਦਾ, ਨਾਲ ਚੱਲ ਚੀਜ਼ ਬਣ ਜਾਂਦੀ ਹੈ। ਅਤੇ ਮੇਰੀ ਭੈਣ ਨੇ ਵੀ ਇੱਕ ਉਹਦੀ ਬੁਣ ਕੇ ਦਿੱਤੀ ਆ, ਉਹਨੇ ਵੀ ਸਾਰਾ ਕੁਛ ਇੱਕ ਨਹੀਂ ਬੁਣਿਆ, ਇੱਕ ਮੈਂ ਵੀ ਬੁਣ ਕੇ ਦਿੱਤੀ ਆ। ਅਤੇ ਪਹਿਲਾਂ ਬੁਣਨੀਆਂ ਦੇ ਪਹਿਲਾਂ ਸੀ, ਪਹਿਲਾਂ ਥੋੜ੍ਹਾ ਜਿਹਾ ਕੋਈ ਡਿੱਕਾ ਪੈ ਗਿਆ, ਨਹੀਂ ਬੁਣ ਹੋਈਆਂ। ਅਤੇ ਆਹ ਹੁਣ ਇਸ ਕਰਕੇ ਹੁਣ ਸ਼ੁਰੂ ਕੀਤੀਆਂ। ਅੱਜ ਦੇ ਗਏ ਫੜਾ ਆਵਾਂਗੇ, ਪਾ ਲੂਗਾ ਸਿਆਲ ਦੇ ਵਿੱਚ। ਉਹ ਤਾਂ ਹੁੰਦੇ ਹੀ ਆ ਜਵਾਕ ਕੋਲ ਮੁੱਲ ਦੇ ਬਹੁਤ, ਅਤੇ ਉਹ ਮੇਰੀ ਭਰਜਾਈ ਨਿਆਣੇ ਵਾਲੀ, ਨਹੀਂ ਬੁਣ ਹੁੰਦਾ।
ਹੁਣ ਨਿਆ ਭਤੀਜੇ ਵਿਚਾਰਾ ਬਾਹਲਾ ਲੇਟ ਹੋਇਆ, ਵੱਡੇ ਭਰਾ ਦੇ ਸੁੱਖ ਨਾਲ ਦੋ ਪੋਤੇ ਆ ਅਤੇ ਇਹਦਾ ਪਹਿਲਾਂ ਕੁੜੀ 12-13 ਸਾਲ ਦੀ, ਹੁਣ ਉਹ ਤੋਂ ਬਾਅਦ ਹੁਣ ਹੋਇਆ ਬੇਟਾ ਸਾਲ ਕੁ ਦਾ। ਪਹਿਲਾਂ ਫਿਰ ਕੋਈ ਪ੍ਰੋਬਲਮ ਹੋ ਗਈ ਸੀਗੀ, ਆਪ ਢਿੱਲੀ ਢੁੱਲੀ ਹੋ ਗਈ ਸੀ ਇਹ। ਚੱਲ ਜਦੋਂ ਪਰਮਾਤਮਾ ਨੇ ਦੇਣਾ ਉਦੋਂ ਹੀ ਦੇਣਾ, ਵਾਹਿਗੁਰੂ ਦੀ ਮਿਹਰ ਚਾਹੀਦੀ ਹੈ, ਸਭ ਕੁਛ ਮਿਲ ਜਾਂਦਾ। ਕੁੜੀ ਹੈਗੀ ਆ ਮੁੰਡੇ ਤੋਂ 13 ਸਾਲ ਵੱਡੀ ਅਤੇ ਮੁੰਡਾ ਯਾਨੀ ਕਿ ਵੀ ਸਾਲ ਦਾ, ਕੁੜੀ 14 ਸਾਲਾਂ ਦੀ ਹੋ ਗਈ, ਬਸ ਇੰਨਾ ਫਰਕ ਆ ਉਹਨਾਂ ਦਾ ਆਪਸ ਮੇਂ। ਚਲੋ ਜਦੋਂ ਪਰਮਾਤਮਾ ਨੇ ਦੇਣਾ ਉਦੋਂ ਹੀ ਦੇਣਾ, ਆਪਣੀ ਕਾਹਲੀ ਨਹੀਂ ਕੁਛ ਕਰਦੀ। ਅਤੇ ਬਹੁਤ ਸੋਹਣੀ ਬਣੀ ਆ ਕੋਟੀ, ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਚਲੋ ਠੀਕ ਆ ਜੀ, ਤੁਸੀਂ ਵੀ ਟਰਾਈ ਕਰੋ। ਤੁਹਾਨੂੰ ਕੋਟੀ ਬੁਣ ਕੇ ਦਿਖਾਈ ਆ, ਤੁਹਾਨੂੰ ਬੁਣਤੀ ਤਾਂ ਮੈਂ ਦੱਸਿਆ ਵੀ ਬੁਣਤੀ ਜੋ ਕੈਮਰਾ ਫੜਨ ਵਾਲਾ ਕੋਈ ਹੋਇਆ ਉਦੋਂ ਪਾਉਂਗੀ ਬੁਣਤੀ, ਅਤੇ ਤੁਸੀਂ ਲਾ ਸਕਦੇ ਹੋ। ਤਿੰਨ ਚਾਰ ਬੁਣਤੀਆਂ ਪਾਉਂਗੀ ਇਕੱਠੀਆਂ ਜਿੱਦੇ ਕੋਈ ਕੈਮਰਾ ਫੜਨ ਵਾਲਾ ਮਿਲ ਗਿਆ ਮੈਨੂੰ। ਅਤੇ ਹੁਣੇ ਮੈਂ ਇਕੱਲੀ ਹੋਈ ਵੀਡੀਓ ਬਣਾਉਂਦੀ ਤੁਹਾਨੂੰ ਦੱਸਦੀ ਹਾਂ ਅਤੇ ਇਸ ਤਰ੍ਹਾਂ ਬਣਾਈ ਹੈ। ਚਲੋ ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ ਜੀ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ। ਜੇ ਕਿਸੇ ਨੇ ਬੇਬੀ ਵਾਸਤੇ ਬਣਵਾਉਣਾ ਸਵੈਟਰ ਕੋਟੀ ਤਾਂ ਜ਼ਰੂਰ ਆਰਡਰ ਕਰਿਓ, ਉਹ ਵੀ ਬੁਣ ਦਈਦਾ। ਚਲੋ ਘਰੇ ਵਿਹਲਿਆਂ ਦੇ ਨਾਲ ਟਾਈਮ ਨਹੀਂ ਪਾਸ ਹੁੰਦਾ, ਕੰਮ ਤਾਂ ਕਿਤੇ ਸਵੇਰੇ ਆਥਣ ਸਵੇਰ ਦਾ ਹੀ ਹੁੰਦਾ। ਬਾਕੀ ਮੈਂ ਦੋ ਜਾਣੇ ਆ ਘਰੇ, ਭਲਾ ਖੇਤੀ ਵੀ ਅਸੀਂ ਕਰਦੇ ਹੀ ਹਾਂ, ਫਿਰ ਦੋ ਜਾਣਿਆਂ ਦਾ ਕਿਤੇ ਕਿੰਨਾ ਕੁ ਹੁੰਦਾ ਰੋਟੀ ਪਾਣੀ ਦਾ ਕੰਮ। ਚਲੋ ਠੀਕ ਆ ਜੀ, ਤੁਸੀਂ ਲੋੜ ਹੋਈ ਤੁਸੀਂ ਵੀ ਜ਼ਰੂਰ ਬਣਵਾਇਓ, ਬੁਣ ਦੂੰਗੀ। ਬਾਕੀ ਬੁਣਤੀ ਵੀ ਪਾਵਾਂਗੇ ਨੈੱਟ 'ਤੇ, ਇਹਤੇ ਵੀਡੀਓ ਪਾਉਂਗੀ ਬੁਣਤੀਆਂ ਬਣਾ ਬਣਾ ਕੇ, ਅਤੇ ਉਹ ਚੰਗੀ ਲੱਗੀ ਉਹ ਲਾ ਲਿਓ। ਠੀਕ ਆ ਜੀ, ਜੇ ਕਿਸੇ ਨੂੰ ਆਉਂਦਾ ਤੁਸੀਂ ਜ਼ਰੂਰ ਟਰਾਈ ਕਰਿਓ, ਬਹੁਤ ਸੌਖੀ ਹੈ ਬੁਣਤੀ, ਔਖੀ ਨਹੀਂ ਹੈਗੀ। ਚਲੋ ਠੀਕ ਆ ਜੀ, ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ, ਕਿਸੇ ਹੋਰ ਵੀਡੀਓ ਨਾਲ ਮਿਲਾਂਗੇ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।